ਜਿਹੜਾ ਗੱਲਬਾਤ ਕਰਨ ਵਾਸਤੇ ਮੌਜੂਦ ਨੇ ਵਿਸ਼ੇਸ਼ ਤੌਰ ਤੇ ਕਮਲ ਜੀ ਨੇ, ਜਿਹੜੇ ਕਿ ਨਾਲ ਸਾਡੇ ਅੱਜ ਗੱਲਬਾਤ ਕਰਨਗੇ ਮੁੱਦਿਆਂ ਦੇ ਉੱਤੇ, ਜੋ ਕਿ ਸਮਾਜ ਸੇਵਾ ਵੀ ਕਰਦੇ ਨੇ, ਨਾਲ ਹਿਊਮਨ ਰਾਈਟ ਦਾ ਵੀ ਜਿਹੜਾ ਕੰਮ ਵੇਖ ਰਹੇ ਨੇ ਤੇ ਲੋਕਾਂ ਨੂੰ ਉਜਾਗਰ ਕਰਦੇ ਨੇ, ਸਮਾਜ ਸੇਵਾ ਦਾ ਕੰਮ ਆ। ਗੱਲਬਾਤ ਕਰਾਂਗੇ ਕੀ ਉਹਨਾਂ ਦਾ ਇਹਨਾਂ ਮੁੱਦਿਆਂ ਦੇ ਬਾਰੇ ਕਹਿਣਾ। ਤਾਂ ਪਹਿਲਾਂ ਕਮਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਜੀ ਨਿਊਜ਼ ਹੈਡਲਾਈਨ।
ਬਹੁਤ ਬਹੁਤ ਧੰਨਵਾਦ ਜੀ ਗੁਰਮੀਤ ਜੀ ਤੁਹਾਡਾ, ਤੁਸੀਂ ਅੱਜ ਆਏ ਹੋ ਸਾਡੇ ਕੋਲ ਤੇ ਬੜੀ ਖੁਸ਼ੀ ਵਾਲੀ ਗੱਲ ਹੈ। ਮੈਂ ਤੁਹਾਨੂੰ ਗੱਲ ਦੱਸਦਾ ਕਿ ਮੈਂ ਇੱਕ ਹਿਊਮਨ ਰਾਈਟ ਸਾਡੀ ਮਾਨਵ ਅਧਿਕਾਰ ਵੈਲਫੇਅਰ ਸਾਡੀ ਪੰਜਾਬ ਰਜਿਸਟਰ ਜਿਹਦਾ ਮੈਂ ਨੈਸ਼ਨਲ ਪ੍ਰੈਜ਼ੀਡੈਂਟ ਆ। ਮੇਰੇ ਨਾਲ ਮੇਰੇ ਪੰਜਾਬ ਦੇ ਸੋਸ਼ਲ ਮੀਡੀਆ ਦੇ ਚੇਅਰਮੈਨ ਗੌਰਵ ਨਾਗ ਜੀ ਨੇ ਔਰ ਸਾਡੀ ਸਮੂਹ ਟੀਮ ਜਿਹੜੀ ਹੈ ਕਿ ਪਿਛਲੇ ਚੌਦਾਂ ਤੇਰਾਂ ਚੌਦਾਂ ਸਾਲਾਂ ਤੋਂ ਕੰਮ ਕਰ ਰਹੀ ਹੈ ਔਰ ਸਮਾਜ ਦੇ ਨਾਲ ਜੁੜ ਕੇ ਜਿਹੜੇ ਕੰਮ ਕੀਤੇ ਨੇ ਉਹਦੇ ਤੁਹਾਨੂੰ ਮੈਂ ਥੋੜ੍ਹਾ ਵਿਲੱਖਣ ਕਰ ਦਿੰਦਾ ਵਾਂ, ਕਿਉਂਕਿ ਸਾਡਾ ਸਭ ਨਾਲੋਂ ਵੱਡਾ ਏਮ ਹੈ ਕਿ ਅੱਜ ਜਿਹੜਾ ਅੱਜ ਦਾ ਜਿਹੜਾ ਹੈਗਾ ਵਾ ਮੁੱਦਾ ਸਭ ਨਾਲੋਂ ਪਹਿਲਾਂ ਜਿਹੜਾ ਕਿ ਜਿਹੜਾ ਚਾਈਨਾ ਡੋਰ ਦਾ ਮੁੱਦਾ, ਮੈਂ ਤੁਹਾਨੂੰ ਉਹਦੇ ਬਾਰੇ ਦੱਸਦਾ। ਜਿਹੜਾ ਸੀਜ਼ਨ ਗੁੱਡੀਆਂ ਦਾ ਜਿਹੜਾ ਬੱਚਿਆਂ ਵਾਸਤੇ ਸ਼ੁਰੂ ਹੋ ਗਿਆ, ਜਿਹਦੇ 'ਚ ਲੋਕ ਜਿਹੜੀ ਚਾਈਨਾ ਡੋਰ ਹੈ ਉਹਦੇ 'ਤੇ ਮੇਰੇ ਖਿਆਲ ਪਿਛਲੇ ਕਈ ਸਾਲਾਂ ਤੋਂ ਸਰਕਾਰ ਵੀ ਬੜੇ ਲਾ ਰਹੀ ਹੈ ਪਾਬੰਦੀ, ਪਰ ਫਿਰ ਵੀ ਜਿਹੜੇ ਲੋਕ ਪੈਸੇ ਦੇ ਜਿਹੜੇ ਕਮਾਉਣ ਵਾਸਤੇ ਆਪਣੇ ਬੱਚਿਆਂ ਨੂੰ ਛੱਡ ਕੇ ਦੂਜੇ ਬੱਚਿਆਂ ਦੇ ਜਿਹੜੀਆਂ ਜਾਨਾਂ ਨੂੰ ਲੈ ਰਹੇ ਨੇ, ਮੈਂ ਉਹਨਾਂ ਨੂੰ ਪਹਿਲਾਂ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਇਹ ਕੰਮ ਜਿਹੜਾ ਚਾਈਨਾ ਡੋਰ ਵਾਲਾ ਬੰਦ ਕਰੋ। ਔਰ ਮੈਂ ਸਰਕਾਰ ਨੂੰ ਵੀ ਕਹਾਂਗਾ ਕਿ ਜਿਹੜੀ ਹਾਈ ਫਾਈ ਫੈਕਟਰੀ ਜਿਹੜੀ ਹੈ, ਜਿਹੜੀ ਜਦੋਂ ਪੰਜਾਬ ਦੇ ਵਿੱਚ ਐਂਟਰ ਕਰਦੀ ਹੈ ਚਾਈਨਾ ਡੋਰ, ਉਹਨੂੰ ਰੋਕਿਆ ਜਾਵੇ, ਉਹਦੇ 'ਤੇ ਕੋਈ ਵੀ ਐਕਸ਼ਨ ਨਹੀਂ ਲਿਆ ਜਾ ਰਿਹਾ। ਔਰ ਦੂਸਰੀ ਗੱਲ, ਅੰਮ੍ਰਿਤਸਰ ਨਹੀਂ ਪੂਰੇ ਪੰਜਾਬ ਦੇ ਵਿੱਚ ਅੱਜ ਮੈਂ ਦੇਖੋ ਤੁਸੀਂ, ਮੈਂ ਗਿਣਤੀ ਦੱਸ ਦਿੰਦਾ ਕਿ ਜਿਹੜੀਆਂ ਜਾਨਾਂ ਗਈਆਂ ਨੇ ਉਹਦੇ 'ਚ ਕਈ ਤਰਨਤਾਰਨ ਰੋਡ 'ਤੇ ਆ, ਜਿੰਨੇ ਭੰਡਾਰੀ ਪੁਲ 'ਤੇ ਆ, ਜਿਹੜਾ ਅਗਲੇ ਪਾਸੇ ਐਲੀਵੇਟਰ ਰੋਡ 'ਤੇ, ਔਰ ਜਿੱਥੇ ਜਿੱਥੇ ਵੀ ਜਿਹੜੇ ਰੋਡ ਬਣੇ ਨੇ ਉੱਥੇ ਕੋਈ ਨਾ ਕੋਈ ਨੌਜਵਾਨ ਦੀ ਕਿਸੇ ਦੀ ਚਾਈਨਾ ਡੋਰ ਦੇ ਨਾਲ ਅੱਗੇ ਜਿਹੜੀ ਡੈਥ ਹੋਈ ਹੈ। ਮੈਂ ਸਰਕਾਰ ਨੂੰ, ਪੰਜਾਬ ਸਰਕਾਰ ਨੂੰ, ਅੰਮ੍ਰਿਤਸਰ ਦੀ ਜਿਹੜੀ ਐਡਮਿਨਿਸਟ੍ਰੇਸ਼ਨ ਉਹਨੂੰ ਕਹਾਂਗਾ ਕਿ ਉਹਨੂੰ ਜਾਗਣਾ ਪਵੇਗਾ। ਅਗਰ ਨਹੀਂ ਜਾਗਣਗੇ ਤਾਂ ਇਹ ਹੋਰ ਵੀ ਅੱਗੇ, ਕਿਉਂਕਿ ਅਗਲਾ ਲੋਹੜੀ ਦਾ ਸੀਜ਼ਨ ਹੈ, ਬਸੰਤ ਹੈ, ਲੋਕ ਜਿਹੜੇ ਬੱਚੇ ਆ ਇਹੋ ਸੀਜ਼ਨ 'ਚ ਗੁੱਡੀਆਂ ਦਾ ਜਿਹੜਾ ਡੋਰਾਂ ਜਿਹੜੀਆਂ ਉਡਾਉਂਦੇ ਨੇ। ਚਲੋ ਗਰਮੀਆਂ 'ਚ ਤਾਂ ਨਹੀਂ, ਫਿਰ ਵੀ ਜਿਹੜਾ ਇਹ ਚਾਈਨਾ ਡੋਰ ਦਾ ਮੁੱਦਾ ਉਹਨੂੰ ਵੱਧ ਤੋਂ ਵੱਧ ਚੁੱਕਣਾ ਚਾਹੀਦਾ। ਸਾਰੇ ਮੈਂ ਐਨ ਜੀ ਓ ਨੂੰ ਵੀ ਕਹਾਂਗਾ ਅਤੇ ਇਹਦੇ ਵਿਰੋਧ 'ਚ ਅੱਗੇ ਆਉਣਾ ਚਾਹੀਦਾ। ਦੂਸਰੀ ਗੱਲ ਰਹੀ ਕਿ ਜਿਹੜੀ ਸਾਡੀ ਐਨ ਜੀ ਓ ਹੈ, ਅਸੀਂ ਸਪੋਰਟਸ ਦੇ ਨਾਲ ਜੁੜੇ ਹਾਂ। ਵੱਧ ਤੋਂ ਵੱਧ ਅਸੀਂ ਕਿ ਚਾਹੁੰਦੇ ਹਾਂ ਕਿ ਜਿਹੜੇ ਨੌਜਵਾਨ ਹੈ ਨਸ਼ਿਆਂ ਤੋਂ ਦੂਰ ਰਹਿ ਕੇ ਖੇਡਾਂ ਨਾਲ ਜੁੜਨ। ਅੱਜ ਕੁਸ਼ਤੀ ਦਾ ਖੇਡ ਜਿਹੜਾ ਕਿ ਜਿਹਨੂੰ ਜਿਹਨੂੰ ਮੈਂ ਅਡੋਪਟ ਕੀਤਾ ਹੋਇਆ, ਮੈਂ ਪਿਛਲੇ ਮਤਲਬ ਹਰ ਜਦੋਂ ਦਾ ਮੈਂ ਬਚਪਨ ਆਪਣਾ ਵੱਡਾ ਹੋਇਆ ਮੈਂ ਕੁਸ਼ਤੀ ਦੇ ਨਾਲ ਜੁੜਿਆ ਔਰ ਹਰ ਰੈਸਲਰ ਜਿਹੜਾ ਕਿ ਮੈਂ ਚਾਹੁੰਦਾ ਕਿ ਜਿਹੜਾ ਅੰਮ੍ਰਿਤਸਰ ਦਾ ਖਾਸ ਕਰ ਜਿਹੜਾ ਇੰਟਰਨੈਸ਼ਨਲ ਰੈਸਲਰ ਬਣੇ। ਔਰ ਮੇਰੀ ਤਮੰਨਾ ਅੱਜ ਸਾਡੇ ਪੰਜਾਬ ਦੇ ਜਿਹੜੇ ਰੈਸਲਿੰਗ ਫੈਡਰੇਸ਼ਨ ਦੇ ਪ੍ਰਧਾਨ ਬਣੇ ਨੇ ਰਮਨ ਬਖਸ਼ੀ ਜੀ, ਮੈਨੂੰ ਉਹਨਾਂ ਤੋਂ ਵੀ ਉਮੀਦ ਆ, ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਵੱਧ ਤੋਂ ਵੱਧ ਜਿਹੜੇ ਕੰਪੀਟੀਸ਼ਨ ਹੈ ਉਹ ਕਰਵਾਉਣ ਔਰ ਪੰਜਾਬ ਦੇ ਵਿੱਚ ਜਿਹੜੇ ਨੌਜਵਾਨ ਨੇ, ਜਿਸ ਤਰ੍ਹਾਂ ਕਿ ਪਹਿਲਾਂ ਰੈਸਲਿੰਗ ਦਾ ਜਿਹੜਾ ਦੌਰ ਸੀ ਅੱਜ ਤੋਂ ਵੀਹ ਸਾਲ ਪਹਿਲਾਂ, ਉਹ ਉਸੇ ਤਰ੍ਹਾਂ ਹੀ ਇੱਥੋਂ ਪੰਜਾਬ 'ਚੋਂ ਪਹਿਲਵਾਨ ਨਿਕਲਣੇ ਚਾਹੀਦੇ ਆ। ਅਤੇ ਇਸ ਤੋਂ ਬਾਅਦ ਅਸੀਂ ਇੱਕ ਰੈਸਲਿੰਗ ਟੂਰਨਾਮੈਂਟ ਕਰਾਉਂਦੇ ਹਾਂ। ਸਾਡੇ ਗੁਰੂ ਜੀ ਸ਼੍ਰੀ ਕ੍ਰਿਸ਼ਨ ਪਹਿਲਵਾਨ ਪੀਐਨਟੀ ਜੀ, ਜਿਹੜੇ ਕਿ ਪਿਛਲੇ ਸਾਲ ਛੱਬੀ ਦਸੰਬਰ ਨੂੰ ਸਵਰਗਵਾਸ ਹੋ ਗਏ ਸੀ, ਉਹਨਾਂ ਦੀ ਯਾਦ ਨੂੰ ਸਮਰਪਿਤ ਇੱਕ ਅਸੀਂ ਸ਼ਰਧਾਂਜਲੀ ਸਮਾਰੋਹ ਰੱਖਿਆ ਅਖਾੜਾ ਸ਼੍ਰੀ ਕ੍ਰਿਸ਼ਨ ਪਹਿਲਵਾਨ ਪੀਐਨਟੀ, ਉਹ ਅਸੀਂ ਛੱਬੀ ਤਰੀਕ ਨੂੰ ਕਰ ਰਹੇ ਹਾਂ। ਉਹਨਾਂ ਦੀ ਦੇਣ ਸੀ, ਉਹਨਾਂ ਨੇ ਮੇਰੇ ਹਜ਼ਾਰਾਂ ਹੀ ਕਿ ਲੱਖਾਂ ਪਹਿਲਵਾਨ ਜਿਹੜੇ ਤਿਆਰ ਕੀਤੇ ਨੇ, ਜਿਹੜੇ ਕਿ ਇੰਟਰਨੈਸ਼ਨਲ ਲੈਵਲ ਤੇ, ਨੈਸ਼ਨਲ ਸਤਰ ਤੇ, ਪੰਜਾਬ ਸਤਰ ਤੇ, ਜਿਹੜੇ ਅੱਜ ਵਿਦੇਸ਼ਾਂ ਵਿਦੇਸ਼ਾਂ 'ਚ ਆਪਣੇ ਰਹਿ ਰਹੇ ਨੇ। ਔਰ ਉਹਨਾਂ ਨੂੰ ਯਾਦ ਕਰਦੇ ਹੋਏ ਮੈਂ ਫਿਰ ਇੱਕ ਵਾਰੀ ਨਮਨ ਕਰਦਾ ਉਹਨਾਂ ਨੂੰ, ਕਿਉਂਕਿ ਉਹਨਾਂ ਦੀ ਜਿਹੜੀ ਇਹ ਪਹਿਲਵਾਨਾਂ ਵਾਸਤੇ ਇੱਕ ਦੇਣ ਸੀ, ਉਹ ਕੋਈ ਭੁਲਾ ਨਹੀਂ ਸਕਦਾ। ਉਹਨਾਂ ਨੂੰ ਸਾਰੀ ਦੁਨੀਆ ਜਾਣਦੀ ਹੈ ਸ਼੍ਰੀ ਕ੍ਰਿਸ਼ਨ ਪਹਿਲਵਾਨ ਪੀਐਨਡੀ ਨੂੰ, ਔਰ ਉਹ ਉਹਨਾਂ ਨੂੰ ਅਸੀਂ ਹਮੇਸ਼ਾ ਹੀ ਆਪਣੇ ਦਿਲ 'ਚ ਰੱਖਿਆ, ਕਦੀ ਵੀ ਉਹਨਾਂ ਨੂੰ ਭੁੱਲ ਨਹੀਂ ਸਕਦੇ। ਔਰ ਛੱਬੀ ਦਸੰਬਰ ਨੂੰ ਮੈਂ ਯਾਦ ਰੱਖਾਂਗਾ, ਅਖਾੜਾ ਪੀ ਸ਼੍ਰੀ ਕ੍ਰਿਸ਼ਨ ਪਹਿਲਵਾਨ ਪੀਐਨਡੀ 'ਚ ਅਸੀਂ ਉਹਨਾਂ ਦਾ ਇੱਕ ਸ਼ਰਧਾਂਜਲੀ ਸਮਾਰੋਹ ਰੱਖਿਆ, ਜਿਸ 'ਚ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਾਂਗੇ। ਮੈਂ ਸਾਰੇ ਜਿਹੜੇ ਜਿਹੜੇ ਮੇਰੇ ਉਸਤਾਦ ਜੀ ਨੂੰ ਜਾਣਦੇ ਨੇ, ਜਿਹਨੇ ਜਿਹਨਾਂ ਦਾ ਨਾਂ ਜਾਣਦੇ, ਜਿਨ੍ਹਾਂ ਨੂੰ ਪਹਿਲਵਾਨ ਨੇ ਉਹਨਾਂ ਦੇ ਜਿਨ੍ਹਾਂ ਨੇ ਤਿਆਰ, ਉਹਨਾਂ ਨੂੰ ਵੀ ਮੈਂ ਕਹਾਂਗਾ ਉੱਥੇ ਜ਼ਰੂਰ ਆ ਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰੋ, ਕਿਉਂਕਿ ਜਿਹੜਾ ਰੈਸਲਿੰਗ ਦਾ ਜਿਹੜਾ ਝੰਡਾ ਗੱਡਿਆ ਸੀ, ਜਿਹੜਾ ਉੱਥੇ ਇੱਕ ਸਲਮ ਏਰੀਆ ਦੇ ਵਿੱਚ ਸ਼੍ਰੀ ਕ੍ਰਿਸ਼ਨ ਪਹਿਲਵਾਨ ਪੀਐਨਟੀ ਨੇ, ਉੱਥੇ ਕੋਈ ਇਹੋ ਜਿਹਾ ਇਨਸਾਨ ਨਹੀਂ ਸੀ ਜਿਹੜਾ ਕਿ ਆਪਣੀ ਖੁਰਾਕ ਖਾ ਸਕੇ, ਲੇਕਿਨ ਉਹਨਾਂ ਨੇ ਆਪਣੀ ਰੈਸਲਿੰਗ ਵਾਸਤੇ, ਬੱਚਿਆਂ ਵਾਸਤੇ, ਗਰੀਬ ਆਬਾਦੀਆਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਤਿਆਰ ਕੀਤਾ। ਅੱਜ ਉਹੀ ਬੱਚੇ ਕਈ ਵਧੀਆ ਵਧੀਆ ਨੌਕਰੀਆਂ 'ਤੇ ਲੱਗੇ, ਵਧੀਆ ਵਧੀਆ ਸਟੈਂਡ ਨੇ। ਪਰ ਮੈਂ ਉਹੀ ਉਹਨਾਂ ਦੇ ਪਦ 'ਤੇ ਚੱਲਦੇ ਹੋਏ ਮੇਰਾ ਮੇਰਾ ਵੀ ਇਹੀ ਏਮ ਹੈ ਕਿ ਮੈਂ ਅੱਗੇ ਰੈਸਲਿੰਗ ਨੂੰ ਅੱਗੇ ਵਧਾਵਾਂ। ਔਰ ਜਿਹੜੀ ਹਿਊਮਨ ਰਾਈਟ ਦੀ ਗੱਲ ਕਰਦੀ ਤੁਹਾਡਾ ਮੈਂ, ਜਿਹਦਾ ਮੈਂ ਪ੍ਰੈਜ਼ੀਡੈਂਟ, ਉਹਦੇ ਵਾਸਤੇ ਮੈਂ ਤੁਹਾਨੂੰ ਦੱਸਦਾ ਕਿ ਗੁਰਮੀਤ ਜੀ, ਹਿਊਮਨ ਰਾਈਟ ਜਿਹੜੇ ਅਸੀਂ ਪਿਛਲੇ ਤੇਰਾਂ ਚੌਦਾਂ ਸਾਲਾਂ ਤੋਂ ਜੋ ਕੰਮ ਸ਼ੁਰੂ ਕੀਤਾ ਸੀ, ਛੋਟੇ ਜਿਹੇ ਲੈਵਲ ਤੋਂ ਕੰਮ ਸ਼ੁਰੂ ਕੀਤਾ ਸੀ। ਅਸੀਂ ਹਰ ਕੁੜੀ ਦੇ ਵਿਆਹ 'ਚ ਇੱਕ ਮਸ਼ੀਨ ਦਿੰਦੇ ਹਾਂ। ਅਸੀਂ ਘੱਟੋ ਘੱਟ ਸੌ ਡੇਢ ਸੌ ਮਸ਼ੀਨ, ਦੋ ਸੌ ਮਸ਼ੀਨ ਉਸ ਵੇਲੇ ਉਸ ਤੋਂ ਸ਼ੁਰੂ ਕੀਤੀ। ਫਿਰ ਹੌਲੀ ਹੌਲੀ ਆਪਾਂ ਕਰਦੇ ਲੰਗਰ ਭੰਡਾਰਾ, ਕਈ ਚੀਜ਼ਾਂ ਜਿਹੜੀਆਂ ਲੋਕਾਂ ਦੇ ਘਰ। ਫਿਰ ਕੋਵਿਡ ਆ ਗਿਆ, ਕੋਵਿਡ ਦੇ ਵਿੱਚ ਸਾਨੂੰ ਬੜਾ ਮੌਕਾ ਮਿਲਿਆ ਕੰਮ ਕਰਨ ਦਾ, ਜਿਹਦੇ 'ਚ ਮੇਰੀ ਪੂਰੀ ਟੀਮ ਨੇ, ਸਮੂਹ ਟੀਮ ਨੇ ਬੜਾ ਸਾਥ ਦੇ ਕੇ, ਜਿਹਦੇ 'ਚ ਕਿ ਮੈਂ ਜਿਹੜਾ ਹਾਲ ਕਿ ਜਿੱਥੇ ਆਪਾਂ ਖੜ੍ਹੇ ਖੜ੍ਹੇ ਹਾਂ, ਇਹੋ ਚੀਜ਼ 'ਤੇ ਪਸ਼ੂਆਂ ਵਾਸਤੇ, ਜਿਹੜੇ ਪੰਛੀਆਂ ਵਾਸਤੇ, ਲੋਕਾਂ ਵਾਸਤੇ ਹੀ ਬਹੁਤ ਜਿਹੜੀ ਅਸੀਂ ਕੋਣਾ ਕਰਾਉਣ ਵਾਲੇ ਪਰਮਾਤਮਾ ਵਾ, ਜਿੰਨੀ ਕੁ ਸੇਵਾ ਕਰ ਸੀ ਵੱਧ ਚੜ੍ਹ ਕੇ ਕੀਤੀ ਔਰ ਅੱਜ ਵੀ ਕਰਦੇ ਆ ਰਹੇ ਹਾਂ। ਔਰ ਸਾਡਾ ਹੁਣ ਅਗਲਾ ਜਿਹੜਾ ਸਟੈਪ ਆ, ਹੁਣ ਥੋੜ੍ਹੇ ਦਿਨਾਂ ਨੂੰ ਅਸੀਂ ਗਰਮ ਜਿਹੜੇ ਕੱਪੜੇ ਆ, ਗਰਮ ਕੱਪੜੇ ਜਾਂ ਲੋਕ ਜਿਹੜੇ ਵਿਚਾਰੇ ਬਾਹਰ ਸੜਕਾਂ 'ਤੇ ਜਿਹੜੇ ਹੈਗੇ ਆ ਹਾਊਸਲੈਸ, ਜਿਨ੍ਹਾਂ ਨੂੰ ਜਿਨ੍ਹਾਂ ਦੇ ਘਰ ਨਹੀਂ, ਜਿਹੜੇ ਸੜਕਾਂ 'ਤੇ ਪੈਂਦੇ, ਉਹਨਾਂ ਵਾਸਤੇ ਕੁਛ ਨਾ ਕੁਛ ਅਰੇਂਜ ਕੀਤਾ ਸੀ, ਕੱਪੜੇ ਉਹਨਾਂ ਨੂੰ ਵਿਤਰਿਤ ਕਰਨੇ ਆ। ਔਰ ਮੈਂ ਸਾਥੀਆਂ ਨੂੰ ਕਹਾਂਗਾ ਕਿ ਜੇ ਗਰਮ ਕੱਪੜੇ ਜਿਹੜੇ ਅਸੀਂ ਨਹੀਂ ਪਾਉਂਦੇ, ਉਹ ਅਸੀਂ ਸਾਰੇ ਹੀ ਥੋੜ੍ਹੇ ਥੋੜ੍ਹੇ ਵੀ ਆਪਣੇ ਘਰਾਂ ਲਿਆ ਕੇ ਉਹਨਾਂ ਵਾਸਤੇ ਇਕੱਤਰਿਤ ਕਰੀਏ, ਤਾਂ ਕਿ ਅਸੀਂ ਉਹਨਾਂ ਉਹਨਾਂ ਗਰੀਬ ਪਰਿਵਾਰਾਂ ਨੂੰ, ਉਹਨਾਂ ਗਰੀਬ ਲੋਕਾਂ ਨੂੰ ਜਿੰਨੇ ਜਿਹੜੇ ਬਾਹਰ ਸੜਕਾਂ 'ਤੇ ਬੈਠੇ ਹੁੰਦੇ ਨੇ, ਉਹਨਾਂ ਨੂੰ ਉਹਨਾਂ ਨੂੰ ਆਪਾਂ ਦੇ ਕੇ ਉਹਨਾਂ ਦੀ ਜਿਹੜੀ ਸਰਦੀ ਦਾ ਮੌਸਮ ਲੰਘਾ ਸਕੀਏ। ਔਰ ਮੈਂ ਹੁਣ ਗੌਰਵ ਨਾਥ ਨੂੰ ਕਹਾਂਗਾ ਜੀ, ਗੌਰਵ ਨਾਥ ਜੀ, ਤੁਸੀਂ ਆਪਣਾ ਥੋੜ੍ਹਾ ਜਿਹਾ ਕੁਝ ਕਹਿਣਾ ਚਾਹੁੰਦੇ ਤਾਂ ਕਹੋ।
ਮੇਰਾ ਨਾਮ ਜੀ ਅ, ਮੇਰਾ ਨਾਮ ਹੈ ਜੀ ਗੌਰਵ ਨਾਗ, ਸੋਸ਼ਲ ਮੀਡੀਆ ਚੇਅਰਮੈਨ ਆ ਪੰਜਾਬ ਦਾ। ਜਿੱਤੇ ਜਿਵੇਂ ਕਿ ਤੁਹਾਨੂੰ ਤਾਂ ਹੁਣੀ ਤੁਹਾਨੂੰ ਸਾਡੇ ਪ੍ਰਧਾਨ ਜੀ ਨੇ, ਜਿਹੜੇ ਸਾਡੇ ਰਾਸ਼ਟਰੀ ਅਧਿਅਕਸ਼ ਵੀ ਨੇ, ਉਹਨਾਂ ਨੇ ਹੁਣੀ ਤੁਹਾਨੂੰ ਸਾਰਾ ਦੱਸਿਆ ਕਿ ਚਾਈਨੀਜ਼ ਮੁੱਦਿਆਂ ਨੂੰ ਲੈ ਕੇ ਸਾਡੀ ਐਕਟੀਵਿਟੀ ਵੀ ਤੇਜ਼ ਹੈ ਤੇ ਉਹਨਾਂ ਨੇ ਪ੍ਰਸ਼ਾਸਨ ਜਿਹੜੀ ਮੰਗ ਕੀਤੀ ਹੈ, ਤੇ ਅਸੀਂ ਵੀ ਇਹੀ ਕਹਿੰਦੇ ਹਾਂ ਕਿ ਉਹਨੂੰ ਪ੍ਰਸ਼ਾਸਨ ਜਿੰਨੀ ਜਲਦੀ ਇਹਨੂੰ ਰੋਕਥਾਮ ਕਰੇਗਾ ਤੇ ਸਾਰੇ ਲੋਕਾਂ ਦਾ ਉਹਦੇ ਲੋਕਾਂ ਨੂੰ ਉਹਦਾ ਫਾਇਦਾ ਰਹੇਗਾ। ਬਾਕੀ ਜਿਹੜੀ ਸਾਡੀ ਸੋਸ਼ਲ ਐਕਟੀਵਿਟੀ ਜਿਹੜੀ ਇਹ ਚੱਲਦੀਆਂ, ਸਮਾਜ ਸੇਵਾ ਨੂੰ ਲੈ ਕੇ ਚੱਲਦੀਆਂ ਨੇ, ਉਹ ਸਾਡੇ ਪ੍ਰਧਾਨ ਜੀ ਤੇ ਸਾਡੀ ਪੂਰੀ ਟੀਮ ਦਾ ਸਹਿਯੋਗ ਹਮੇਸ਼ਾ ਨਾਲ ਰਹਿੰਦਾ ਪ੍ਰਧਾਨ ਜੀ ਨੂੰ। ਧੰਨਵਾਦ ਜੀ।